ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਜਸਮੀਤ ਭਾਟੀਆ ਜੀ ਲੈਂਡਮਾਰਕ Immigration ਲਿਮਟਿਡ ਤੋਂ ਸਾਡੇ ਨਾਲ ਮੌਜੂਦ ਨੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦਾ ਟੌਪਿਕ ਬੜਾ ਮਹੱਤਵਪੂਰਨ ਹੈ। Canada ਦੇ ਵਿੱਚ ਇੱਕ ਤਾਂ ਨਵੇਂ ਪ੍ਰਧਾਨ ਮੰਤਰੀ ਨੇ ਅਹੁਦਾ ਸਾਂਭ ਲਿਆ, ਦੂਸਰਾ Immigration ਮਿਨਿਸਟਰ ਵੀ ਬਦਲੇ ਨੇ। ਜਸਮੀਤ ਜੀ, ਨਵਾਂ ਪ੍ਰਧਾਨ ਮੰਤਰੀ ਆਇਆ ਮਾਰਕ ਕੈਰਨੀ ਔਰ ਇਹਦੇ ਨਾਲ ਨਾਲ Immigration ਮਿਨਿਸਟਰ ਨਵੇਂ ਆਏ ਨੇ, ਫਰਕ ਕੀ ਪਏਗਾ? ਕੀ ਹੁਣ ਵੀਜ਼ੇ ਮਿਲਣ ਲੱਗ ਜਾਣਗੇ? ਹਾਲਾਂਕਿ ਤੁਹਾਡੇ ਫਿਰ ਵੀ ਵੀਜ਼ੇ ਆਉਂਦੇ ਨੇ, ਪਰ ਜੇ ਅਸੀਂ ਓਵਰਆਲ ਗੱਲ ਕਰੀਏ ਤਾਂ ਰਿਫਿਊਜ਼ਲ ਬਹੁਤ ਜ਼ਿਆਦਾ Canada ਤੋਂ। ਮੈਨੂੰ ਲੱਗਦਾ ਅੱਸੀ ਨੱਬੇ ਪਰਸੈਂਟ ਦੀ ਰਿਫਿਊਜ਼ਲ ਦੀਆਂ ਗੱਲਾਂ ਹੋ ਰਹੀਆਂ ਨੇ। ਹੁਣ ਇਹ ਮਿਨਿਸਟਰੀ ਚੇਂਜ ਹੋਣ ਨਾਲ ਵੀਜ਼ੇ ਆਉਣਗੇ?
ਸੀ ਦੇਖੋ, ਵੈਸੇ ਵੀ ਮੈਂ ਸਾਰੇ ਹੀ ਸਟੂਡੈਂਟਸ ਨੂੰ ਕਹਿ ਰਿਹਾ ਸੀ ਕਿ ਦੇਖੋ, ਜਦੋਂ ਤੱਕ ਪ੍ਰਾਈਮ ਮਿਨਿਸਟਰ ਚੇਂਜ ਨਹੀਂ ਹੋਣਾ ਸੀ Canada ਦਾ, ਤਾਂ there were some sentiments in I R C C ਕਿ ਵੀਜ਼ਾ ਕੰਟਰੋਲ ਦੇਣਾ ਅਸੀਂ।
ਜੀ।
ਸੋ ਹੁਣ ਜਿਵੇਂ ਨਵਾਂ ਪ੍ਰਾਈਮ ਮਿਨਿਸਟਰ ਨੇ ਓਥ ਲੈ ਲਈ ਹੈ, ਮਾਰਕ ਕਾਰਨੀ ਨੇ ਓਥ ਲੈ ਲਈ ਹੈ ਉੱਥੇ, ਤਾਂ ਮੈਨੂੰ ਲੱਗਦਾ ਹੈ ਕਿ ਉਹ ਕਾਫੀ ਸਾਰੇ ਚੇਂਜਸ ਦੇਖਣ ਨੂੰ ਮਿਲਣਗੇ, ਕਿਉਂਕਿ ਜਿਹੜਾ ਮਾਰਕ ਕਾਰਨੀ ਦੀ ਹਿਸਟਰੀ ਹੈ, because ਉਹ ਕੈਨੇਡੀਅਨ ਬੈਂਕ ਆਫ Canada ਦੇ ਚੇਅਰਮੈਨ ਰਹੇ, ਫਿਰ ਉਸ ਤੋਂ ਬਾਅਦ ਬੈਂਕ ਆਫ ਇੰਗਲੈਂਡ ਦੇ ਚੇਅਰਮੈਨ ਰਹੇ, ਐਂਡ ਫਾਈਨੈਂਸ਼ੀਅਲ ਬਹੁਤ ਜ਼ਿਆਦਾ ਉਹਨਾਂ ਦਾ ਸਟਰੋਂਗ ਹੈ, ਹਾਰਵਰਡ ਗ੍ਰੈਜੂਏਟ ਹੈ, ਸੋ ਬਿਜ਼ਨਸ ਸੈਂਸ ਬਹੁਤ ਸਟਰੋਂਗ ਹੈ। ਐਂਡ ਜੇ ਅਸੀਂ ਕਹੀਏ ਕਿ education is a multi billion dollar industry, so ਜੇ ਬਿਜ਼ਨਸ ਸੈਂਸ ਸਟਰੋਂਗ ਹੈ ਤਾਂ ਉਹਨੂੰ ਗ੍ਰੈਸਪ ਕਰਨ ਦੀ ਕੋਸ਼ਿਸ਼ ਕਰਨਗੇ, and India is very big market for education. ਔਰ ਜੇ ਕੁਝ ਰਿਫਿਊਜ਼ਲ ਆਈਆਂ ਤਾਂ ਇਹ ਵੀ ਕਹਿ ਸਕਦੇ ਹਾਂ ਕਿ ਜੇ ਦੇਖੋ, ਜੇ Private Colleges ਦੇ ਹੱਲੇ ਵੀ ਬੱਚੇ ਅਪਲਾਈ ਕਰ ਰਹੇ ਨੇ Canada 'ਚ, ਸੋ ਜੇ Private Colleges 'ਚ ਆਪਾਂ ਅਪਲਾਈ ਕਰਾਂਗੇ ਤਾਂ ਵੀਜ਼ਾ ਨਹੀਂ ਮਿਲੇਗਾ ਪਹਿਲਾਂ। ਸੈਕਿੰਡ ਚੀਜ਼, ਇਹ ਚੀਜ਼ ਸਮਝੋ ਕਿ ਜਿਹੜੇ Canada ਅੱਜ ਦੀ ਡੇਟ 'ਚ ਵੀਜ਼ਾ ਦੇਣਾ ਚਾਹੁੰਦਾ ਤਾਂ ਤੁਹਾਡੀ ਫਾਈਲ ਇੱਕ ਜੈਨੂਇਨ ਸਟੂਡੈਂਟ ਵਾਲੀ ਹੋਣੀ ਚਾਹੀਦੀ ਹੈ। ਜੇ ਸਿਰਫ ਆਪਾਂ ਅਸੀਂ ਕਹੀਏ ਕਿ ਛੇ ਮਹੀਨੇ ਦੀ ਫੀਸ ਜਮ੍ਹਾਂ ਕਰਾ ਕੇ ਔਰ ਬਾਕੀ ਫੰਡ ਸ਼ੋਅ ਕਰਾ ਕੇ ਫਾਈਲ ਲਾ ਦਾਂਗੇ ਤਾਂ ਕਦੀ ਵੀਜ਼ਾ ਨਹੀਂ ਮਿਲੇਗਾ। ਸੋ ਆਪਾਂ ਨੂੰ ਪ੍ਰੋਪਰ ਤਰੀਕੇ ਫਾਈਲ ਲਾਣੀ ਪਏਗੀ, ਆਪਾਂ ਇੰਪਰੋਪਰ ਤਰੀਕੇ ਫਾਈਲ ਲਾਵਾਂਗੇ ਤਾਂ ਵੀਜ਼ਾ ਨਹੀਂ ਆਏਗਾ। ਸੋ ਇਹ ਸਾਰੀਆਂ ਚੀਜ਼ਾਂ ਨੂੰ ਮੈਂ ਧਿਆਨ 'ਚ ਰੱਖਦੇ ਹੋਏ ਕਹਾਂਗਾ ਕਿ Canada ਦਾ ਫਿਊਚਰ ਕਾਫੀ ਬ੍ਰਾਈਟ ਹੈ, ਬੱਚੇ ਜਿਹੜੇ ਅਪਲਾਈ ਕਰਨਗੇ ਉਹਨਾਂ ਦਾ ਬਹੁਤ ਬ੍ਰਾਈਟ ਹੈ। ਔਰ ਜੇ ਟਵੈਲਥ ਪਾਸ ਤੁਸੀਂ ਹੁਣ ਕਰ ਲਈ ਹੈ ਤਾਂ ਫਿਊਚਰ ਵਿੱਚ Canada ਕਾਫੀ ਅੱਛੇ ਵੀਜ਼ੇ ਦੇਗਾ। ਤੁਸੀਂ ਦੇਖਿਆ ਹੋਣਾ ਆਉਂਦੇ ਉਹਨਾਂ ਨੇ Immigration ਮਿਨਿਸਟਰ ਵੀ ਚੇਂਜ ਕਰਤਾ, ਜਿਹੜਾ ਇਹ ਸਟੈਪ ਹੈ ਬੜਾ ਸਟਰੋਂਗ ਹੈ।
ਜੀ
ਸੋ ਇਹ ਦੇਖੋ ਕਿ ਇੱਕ Immigration ਮਿਨਿਸਟਰ ਸਭ ਕੁਝ ਕੱਟ ਆਫ ਕਰਨ ਲੱਗਾ ਹੋਇਆ, ਜਿਹਨੇ ਬਿਲਕੁਲ ਸਾਰਾ, ਜਿਹਨੂੰ ਕਹੀਏ ਕਿ ਅੱਜ ਐਜੂਕੇਸ਼ਨ ਇੰਡਸਟਰੀ Canada ਦੀ ਕਿਸ ਲੈਵਲ ਤੇ ਸੀ ਔਰ ਇੱਥੇ ਕੁ ਆ ਗਈ, ਮੈਂ ਕਹਾਂਗਾ ਪੰਜਾਹ ਪਰਸੈਂਟ ਤੇ ਲੈਣ ਦੀ।
ਜੀ ਐਜੂਕੇਸ਼ਨ ਇੰਡਸਟਰੀ ਦੀ ਗਰੋਥ ਵੀ ਬੜੀ ਡੈਮੇਜ ਹੋਈ ਹੈ Canada 'ਚ।
ਸੋ ਦੇਖੋ, Canada is flag bearer for education. ਜੇ Canada ਕੀ ਕਹਿੰਦੇ ਆ ਸਲੋ ਹੁੰਦਾ ਨਾ, ਸਾਰੇ ਕੰਟਰੀ ਬਾਕੀ ਸਲੋ ਹੋ ਜਾਂਦੇ ਆ। ਸੋ ਮੈਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਇਸ ਚੀਜ਼ ਨਾਲ ਪੋਜ਼ਿਟਿਵ ਰਿਜ਼ਲਟਸ ਦੇਖਣ ਨੂੰ ਜ਼ਰੂਰ ਮਿਲਣਗੇ। ਔਰ ਜਿਹੜੇ ਬੱਚੇ ਹੁਣ High ਸਕੂਲ ਤੋਂ ਬਾਅਦ ਜੇ ਕੋਈ ਕੰਟਰੀ ਦੇਖ ਰਹੇ ਹੈ ਤਾਂ ਮੈਨੂੰ ਲੱਗਦਾ Canada ਇੱਕ ਸਟਰੋਂਗ ਕੰਟੈਂਡਰ ਹੈਗਾ।
ਬਿਲਕੁਲ ਠੀਕ ਹੈ ਜੀ। ਔਰ ਜਿਹੜੇ ਨਵੇਂ Immigration ਮਿਨਿਸਟਰ ਨੇ, ਉਹਨਾਂ ਬਾਰੇ ਅਗਰ ਕੋਈ ਟਿੱਪਣੀ ਤੁਸੀਂ ਕਰਨਾ ਚਾਹੋ, ਉਹਨਾਂ ਦੀ ਪ੍ਰਾਇਓਰਟੀਜ਼ ਕੀ ਰਹਿ ਸਕਦੀਆਂ ਨੇ?
ਸੀ ਰਾਈਟ now ਅਸੀਂ ਬਹੁਤ ਸਾਰੇ ਚੇਂਜਸ ਕੀਤੇ, ਕੀ ਕਹਿੰਦੇ ਆ, ਮਾਰਕ ਮਿਲਰ ਨੇ, ਤੇ ਉਹ ਸਾਰੇ ਚੇਂਜਸ ਨੂੰ ਹੁਣ ਰਿਵਰਸ ਤਾਂ ਕਰਨਾ ਬਹੁਤ ਹੀ ਮੁਸ਼ਕਿਲ ਹੈ ਕਿਉਂਕਿ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਹੈਗੀ ਹੈ। So we can not expect more changes one.
ਜੀ,
ਸੋ ਜਿਹੜੇ ਚੇਂਜਸ ਜੇ ਸੀਗੇ ਕਿ ਰਿਵਰਸ ਹੋਣਗੇ ਤਾਂ ਉਹ ਨਵੀਂ ਸਰਕਾਰ ਆਏ ਤੇ ਹੀ ਹੋਣਗੇ। ਹੁਣ ਇਹਨਾਂ ਦੀ ਸਰਕਾਰ ਆਂਦੀ ਹੈ ਲਿਬਰਲਸ ਦੀ ਜਾਂ ਫਿਰ ਕੰਜ਼ਰਵੇਟਿਵ ਦੀ ਸਰਕਾਰ ਆਂਦੀ ਹੈ, ਇਹ ਦੇਖਣ ਨੂੰ ਮਿਲੇਗਾ ਸਪਟੈਂਬਰ 'ਚ। ਹੱਲੇ ਸਰਕਾਰ ਟੁੱਟਣ ਦਾ ਕੋਈ ਵੀ ਜਿਹਨੂੰ ਕਹੀਏ ਅਸਾਰ ਨਹੀਂ ਬਣ ਰਹੇ।
ਬਿਲਕੁਲ ਠੀਕ ਹੈ। ਮਤਲਬ ਸੈਪਟੈਂਬਰ ਇਨਟੇਕ ਤੋਂ ਬਾਅਦ ਚੇਂਜਸ ਨੇ ਅਗਰ ਕੋਈ, ਉਹ ਪੋਸੀਬਲ ਨੇ। ਸੈਪਟੈਂਬਰ ਇਨਟੇਕ ਤੱਕ ਸਾਨੂੰ ਜੋ ਮੌਜੂਦਾ ਸਿਸਟਮ ਹੈ ਉਹਦੇ ਵਿੱਚ ਹੀ ਅਸੀਂ ਐਕਸਪੈਕਟ ਕਰੀਏ ਕਿ ਅਸੀਂ ਬੈਸਟ ਫਾਈਲ ਅਪਲਾਈ ਕਰੀਏ। ਅੱਛਾ, ਹੁਣ ਲੈਂਡਮਾਰਕ ਦਾ ਤੁਹਾਡਾ ਸਕਸੈਸ ਰੇਟ ਕਿੰਨਾ ਚੱਲ ਰਿਹਾ ਅੱਜ ਕੱਲ੍ਹ?
ਸੋ ਅੱਜ ਰੇਟ ਦੇਖੋ, ਇਦਾਂ ਦਾ ਨਹੀਂ ਹੈ ਕਿ ਸਾਡੇ ਵੀ ਕਹੀਏ ਕਿ ਹੰਡਰਡ ਪਰਸੈਂਟ ਤਾਂ ਦੇਖੋ ਕਿਸੇ ਦਾ ਵੀ ਵੀਜ਼ਾ ਸਕਸੈਸ ਰੇਟ ਨਹੀਂ ਹੁੰਦਾ, ਪਰ ਇਸ Time ਤੇ ਵੀ ਜੇ ਕਹਾਂਗਾ ਤਾਂ Canada ਦੇ ਮੇਰੇ ਕੋਲ ਬਾਈ ਘੰਟਿਆਂ 'ਚ ਵੀ ਵੀਜ਼ੇ ਆਏ ਆ, ਦਸ ਘੰਟੇ 'ਚ ਵੀ ਵੀਜ਼ਾ ਆਇਆ ਔਰ ਕਾਫੀ ਜਲਦੀ ਜਲਦੀ।
ਜੀ
ਹੁਣੇ ਇੱਕ ਬੱਚੇ ਦਾ ਸਾਡੇ ਕੋਲ University ਆਫ ਨਾਇਗਰਾ ਫਾਲਸ ਦਾ ਬਾਈ ਆਵਰਸ 'ਚ ਵੀਜ਼ਾ ਆਇਆ ਮਾਸਟਰ ਸਟੱਡੀਜ਼ ਦਾ, ਔਰ ਉਹ ਬੱਚਾ ਇਹੀ ਦੇਖ ਕੇ ਹੈਰਾਨ ਸੀ ਕਿ ਸਰ, ਮੇਰਾ ਵੀਜ਼ਾ ਬਾਈ ਘੰਟਿਆਂ 'ਚ ਆ ਗਿਆ, ਕਿਤੇ ਸਾਰੇ ਗੱਲ ਕਰ ਰਹੇ ਨੇ ਕਿ ਰਿਫਿਊਜ਼ਲਾਂ ਆ ਰਹੀਆਂ ਨੇ।
ਜੀ ਰਿਫਿਊਜ਼ਲ ਆ ਰਹੀ ਹੈ।
ਸੋ ਸਾਡੇ ਕੋਲ ਇਦਾਂ ਦੇ ਕਾਫੀ ਸਾਰੇ ਬੱਚੇ ਹੈ ਜਿਨ੍ਹਾਂ ਦੇ ਵੀਜ਼ਾਸ ਹੱਲੇ ਵੀ ਲੱਗ ਕੇ ਆ ਰਹੇ ਨੇ, ਔਰ ਜੇ ਕਿਸੇ ਦੀ ਰਿਫਿਊਜ਼ਲ ਆ ਵੀ ਰਹੀ ਹੈ, ਮੈਂ ਉਹਨਾਂ ਨੂੰ ਕੀ ਕਹਿੰਦੇ ਕਮਿਟਮੈਂਟ ਦੇਣਾ ਕਿ ਲੈਂਡਮਾਰਕ Immigration ਦੁਬਾਰਾ ਧਿਆਨ ਨਾਲ ਤੁਹਾਡੀ ਪੜ੍ਹ ਕੇ ਫਾਈਲ ਲਾਏਗਾ ਔਰ ਤੁਹਾਨੂੰ ਵੀਜ਼ਾ ਦਿਵਾਉਣ ਦੀ ਸਾਡੀ ਪੂਰੀ ਕੋਸ਼ਿਸ਼ ਰਹੇਗੀ।
ਜੀ
ਔਰ ਜੇ ਕਿਸੇ ਨੂੰ ਰਿਫਿਊਜ਼ਲ ਆ ਰਹੀ ਹੈ ਡਿਊ ਟੂ Private ਕਾਲਜ, ਤਾਂ ਉਹਨਾਂ ਨੂੰ ਮੈਂ ਐਡਵਾਈਸ ਕਰਾਂਗਾ ਕਿ ਤੁਸੀਂ ਗਵਰਨਮੈਂਟ ਕਾਲਜ 'ਚ ਅਪਲਾਈ ਕਰੋ ਔਰ ਆਪਣਾ ਵੀਜ਼ਾ ਲੈ ਸਕਦੇ ਹੋ।
ਜੀ ਚਲੋ, thank you so much. So screen ਤੇ ਨੰਬਰ ਹੈ ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ। ਇਸ ਨੰਬਰ ਤੇ ਕਾਲ ਕਰਕੇ ਜਸਮੀਤ ਜੀ ਜਾਂ ਇਹਨਾਂ ਦੀ ਟੀਮ ਦੇ ਨਾਲ ਤੁਸੀਂ ਸੰਪਰਕ ਕਰਕੇ ਸੈਪਟੈਂਬਰ ਇਨਟੇਕ ਲਈ ਜਾਂ ਜਨਵਰੀ ਛੱਬੀ ਦੇ ਲਈ ਹੁਣੇ ਤੁਸੀਂ ਫਾਈਲ ਲੌਂਚ ਕਰ ਸਕਦੇ ਹੋ। Thank you so much Jasmeet.
Thank you so much.